ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਅੱਜ ਰਾਤ ਦੇ ਮੌਸਮ ਦੀ ਜੀ ਔਰ ਅਗਲੇ 72 ਘੰਟਿਆਂ ਦੀ ਗੱਲ ਕਰਾਂਗੇ, ਯਾਨੀ ਕਿ 23, 24 ਤੇ 25 ਤਰੀਕ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ। ਇਸ ਲਈ ਦੀਆਂ ਤਾਜ਼ਾ ਸੈਟੇਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਰਾਤ ਦੇ ਲਗਭਗ 9 ਵੱਜਣ ਜਾ ਰਹੇ ਨੇ ਤੇ ਜੇਕਰ ਸਿੱਧਾ ਤਾਜ਼ਾ ਸੈਟੇਲਾਈਟ ਤਸਵੀਰਾਂ ਆਪਾਂ ਦੇਖੀਏ ਤੇ ਇਸ ਵੇਲੇ ਲਗਭਗ ਮੌਸਮ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਸਾਫ਼ ਹੀ ਬਣਿਆ ਹੋਇਆ ਔਰ ਹਰਿਆਣਾ, ਰਾਜਸਥਾਨ ਦੇ ਵਿੱਚ ਵੀ ਮੌਸਮ ਅੱਜ ਸਾਫ਼ ਰਿਹਾ ਦਿਨ ਭਰ ਤੇ ਇਸ ਵੇਲੇ ਵੀ ਸਾਫ਼ ਹੈ। ਹਾਲਾਂਕਿ ਹਲਕੀ ਟੁੱਟਵੀਂ ਬੱਦਲਵਾਈ ਕੁਝ ਖੇਤਰਾਂ ਦੇ ਵਿੱਚ ਅੱਜ ਰਾਤ ਉੱਪਰਲੇ ਪੱਧਰ 'ਤੇ ਗੁਜ਼ਰ ਸਕਦੀ ਹੈ ਤੇ ਇਹਦਾ ਕੋਈ ਬਹੁਤਾ ਪ੍ਰਭਾਵ, ਬਹੁਤਾ ਇਫੈਕਟ ਹੈ ਜਿਹੜਾ ਮੌਸਮ ਦੇ ਉੱਤੇ ਨਹੀਂ ਪੈਣਾ। ਬੀਤੀਆਂ ਰਾਤਾਂ ਦੇ ਮੁਕਾਬਲੇ ਰਾਤਾਂ ਥੋੜ੍ਹੀਆਂ ਨਿੱਘੀਆਂ ਹੋ ਰਹੀਆਂ ਨੇ। ਜਿੱਥੇ ਟੈਂਪਰੇਚਰ 11-12 'ਤੇ ਚੱਲਦੇ ਹੋਏ ਸੀ, ਉੱਥੇ ਹੁਣ 2-3 ਡਿਗਰੀ ਦਾ ਇਜ਼ਾਫਾ ਜਿਹੜਾ ਟੈਂਪਰੇਚਰ ਦੇ ਵਿੱਚ ਦਰਜ ਹੋ ਰਿਹਾ। ਦਿਨਾਂ ਦੇ ਪਾਰੇ ਦੇ ਵਿੱਚ ਵੀ ਵਾਧਾ ਜਿਹੜਾ ਆ ਨਿਰੰਤਰ ਜਾਰੀ ਹੈ। ਸੋ ਆਉਂਦੇ ਜਿਹੜੇ ਦਿਨ ਹੋਣਗੇ, ਅਗਲੇ ਜਿਹੜੇ 3 ਦਿਨਾਂ ਦੀ ਆਪਾਂ ਗੱਲ ਕਰੀਏ, 25 ਤਰੀਕ ਤੱਕ ਕੋਈ ਸਿਸਟਮ ਫਿਲਹਾਲ ਆਉਂਦਾ ਜਾਪ ਨਹੀਂ ਰਿਹਾ। ਜਿਹੜਾ ਸਿਸਟਮ ਆ ਰਿਹਾ 25 ਤੋਂ ਬਾਅਦ ਹੀ ਆਉਣਾ ਅਤੇ ਇਹ ਅਖੀਰਲਾ ਸਿਸਟਮ ਹੋਏਗਾ ਮਾਰਚ ਮਹੀਨੇ ਦਾ। ਅਤੇ 25 ਤਰੀਕ ਤੱਕ ਕੋਈ ਮੌਸਮ ਦੇ ਵਿੱਚ ਵੱਡੇ ਪੱਧਰ 'ਤੇ ਫੇਰ ਬਦਲ ਸੰਭਵ ਨਹੀਂ ਹੈ ਅਤੇ ਮੌਸਮ ਗਰਮ ਅਤੇ ਖੁਸ਼ਕ ਬਣਿਆ ਰਹਿਣਾ। ਇਸ ਲਈ ਆਉਂਦੇ ਜਿਹੜੇ 3 ਦਿਨ ਨੇ ਉਹ ਮੀਂਹ ਵਾਲੇ ਪੱਖੋਂ ਸਾਫ਼ ਰਹਿਣਗੇ। ਮੀਂਹ ਵਾਲਾ ਸਿਸਟਮ ਜਿਹੜਾ ਹੋਏਗਾ ਉਹ ਹਲਕੇ ਲੈਵਲ ਦਾ ਜਾਪ ਰਿਹਾ ਅਤੇ ਮਾਰਚ ਦੇ ਅਖੀਰ ਦੇ ਵਿੱਚ ਉਹ ਸਿਸਟਮ ਆਉਂਦਾ ਜਾਪ ਰਿਹਾ। ਉਹਦੀ ਵੀ ਅਪਡੇਟ ਤੁਹਾਨੂੰ ਆਉਂਦੇ ਦਿਨਾਂ ਦੇ ਦਰਮਿਆਨ ਦੇ ਦਿੱਤੀ ਜਾਵੇਗੀ ਅਤੇ ਉਹ ਸਿਸਟਮ ਬਾਰੇ ਜਿਹੜੀ ਆ ਵਿਸਤਾਰ ਪੂਰਵਕ ਅਪਡੇਟ ਤੁਹਾਨੂੰ ਜਲਦ ਲੈ ਕੇ ਅਸੀਂ ਹਾਜ਼ਰ ਹੋਵਾਂਗੇ। ਅਤੇ ਦੂਜੇ ਪਾਸੇ ਜੀ ਪਹਾੜਾਂ ਦੇ ਵਿੱਚ ਵੀ ਪਾਰਾ ਹੁਣ ਹੌਲੀ ਹੌਲੀ ਚੜ੍ਹਨਾ ਸ਼ੁਰੂ ਹੋ ਚੁੱਕਿਆ। 1-2 ਡਿਗਰੀ ਦਾ ਵਾਧਾ ਪਹਾੜਾਂ ਦੇ ਵਿੱਚ ਵੀ ਟੈਂਪਰੇਚਰ ਦੇ ਵਿੱਚ ਹੋ ਰਿਹਾ ਅਤੇ ਫਿਲਹਾਲ ਜਿਹੜੇ ਸਿਸਟਮ ਪਿੱਛੇ ਲੰਘ ਕੇ ਗਏ ਨੇ ਉਹ ਪਹਾੜਾਂ ਦੇ ਵਿੱਚ ਉੱਪਰਲੇ ਪੱਧਰ 'ਤੇ ਬਰਫ਼ਬਾਰੀ ਦੇ ਕੇ ਗਏ ਸੀ, ਜਿਹਦੇ ਨਾਲ ਮੈਦਾਨਾਂ ਦੇ ਵਿੱਚ ਠੰਡ ਵਧੀ ਸੀ ਅਤੇ ਪਾਰਾ ਹੇਠਾਂ ਆਇਆ ਸੀ। ਪਰ ਹੁਣ ਜਿਵੇਂ ਜਿਵੇਂ ਧੁੱਪਾਂ ਲੱਗ ਰਹੀਆਂ ਨੇ ਤਾਂ ਪਾਰਾ ਫਿਰ ਤੋਂ ਚੜ੍ਹਨਾ ਜਿਹੜਾ ਸ਼ੁਰੂ ਹੋ ਚੁੱਕਿਆ। ਅਤੇ ਲਗਭਗ ਮੌਸਮ ਹੁਣ ਸਾਫ਼ ਰਹੇਗਾ ਜੋ 25 ਤਰੀਕ ਤੱਕ। ਉਸ ਤੋਂ ਬਾਅਦ ਜਿਹੜਾ ਸਿਸਟਮ ਆਏਗਾ ਉਹਦੀ ਅਪਡੇਟ ਜਲਦ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ ਜੀ, ਸ਼ੁਕਰੀਆ। ਜੇਕਰ ਆਪਾਂ ਦੂਜੇ ਪਾਸੇ ਪੂਰਬੀ ਭਾਰਤ ਦੀ ਗੱਲ ਕਰੀਏ ਤੇ ਪੂਰਬੀ ਭਾਰਤ ਦੇ ਜਿਹੜੇ ਕਾਫੀ ਸੂਬਿਆਂ ਦੇ ਵਿੱਚ ਇਸ ਵੇਲੇ ਮੌਸਮ ਬੱਦਲਵਾਈ ਵਾਲਾ ਬਣਿਆ ਹੋਇਆ ਅਤੇ ਕੁਝ ਖੇਤਰਾਂ ਦੇ ਵਿੱਚ ਛਰਾਟੇ ਜਿਹੜੇ ਆ ਲੱਗ ਰਹੇ ਨੇ ਅਤੇ ਉਹਨਾਂ ਭਾਗਾਂ ਦੇ ਵਿੱਚ ਬੱਦਲਵਾਈ ਇਸ ਵੇਲੇ ਜਾਰੀ ਹੈ। ਧੰਨਵਾਦ।